ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਾਜਪਾ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ।
ਵੇਖੋ ਜੀ, ਪ੍ਰਸ਼ਾਸਨ ਕਿੰਨਾ।
ਐਮਐਸਪੀ ਗਰੰਟੀ ਕਾਨੂੰਨ ਲੈ ਕੇ ਰਹਾਂਗੇ।
ਲੈ ਕੇ ਰਹਾਂਗੇ, ਲੈ ਕੇ ਰਹਾਂਗੇ।
ਐਮਐਸਪੀ ਗਰੰਟੀ ਕਾਨੂੰਨ ਲੈ ਕੇ ਰਹਾਂਗੇ।
ਲੈ ਕੇ ਰਹਾਂਗੇ, ਲੈ ਕੇ ਰਹਾਂਗੇ।
ਕਿਸਾਨ ਜਥੇਬੰਦੀਆਂ ਵੱਲੋਂ ਭਾਜਪਾ ਦੇ ਵਿਧਾਨ ਸਭਾ ਹਲਕਾ ਅਜਨਾਲਾ ਦੇ ਇੰਚਾਰਜ ਅਤੇ ਸੂਬਾ ਬੀਸੀ ਮੋਰਚਾ ਪ੍ਰਧਾਨ ਅਮਰਪਾਲ ਸਿੰਘ ਬੋਨੀ ਦਾ ਕਾਲੇ ਝੰਡੇ ਦਿਖਾ ਕੇ ਵਿਰੋਧ ਕੀਤਾ ਗਿਆ। ਇਸ ਮੌਕੇ ਪ੍ਰਸ਼ਾਸਨ ਵੱਲੋਂ ਕਿਸਾਨ ਜਥੇਬੰਦੀਆਂ ਦੀ ਅਗਵਾਈ ਜ਼ਿਲ੍ਹਾ ਆਗੂ ਗੁਰਦੇਵ ਸਿੰਘ ਗੱਗੋਮਾਹਲ ਨੇ ਕੀਤੀ।
ਕਿਸਾਨਾਂ ਮਜ਼ਦੂਰਾਂ ਦਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਭਾਜਪਾ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਭਾਜਪਾ ਦੇ ਸਾਹਮਣੇ ਆਉਣ ਵਾਲੀ ਸਰਕਾਰ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਸੰਧੂ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਅਮਰਪਾਲ ਬੋਨੀ ਮੁਰਦਾਬਾਦ। ਮੁਰਦਾਬਾਦ, ਮੁਰਦਾਬਾਦ। ਕਿਸਾਨਾਂ ਤੇ ਗੋਲੀ ਚਲਾਉਣ ਵਾਲੀ ਭਾਜਪਾ ਸਰਕਾਰ ਸਰਕਾਰ ਮੁਰਦਾਬਾਦ।
ਹਾਏ, ਹਾਏ, ਹਾਏ।
ਦੱਬ ਕੇ ਪਿੱਟੋ ਹਾਏ ਹਾਏ। ਦੱਬ ਕੇ ਪਿੱਟੋ ਹਾਏ ਹਾਏ। ਮੋਦੀ ਸਰਕਾਰ ਦਾ ਬੇੜਾ ਗਰਕ।
ਬੇੜਾ ਗਰਕ, ਬੇੜਾ ਗਰਕ। ਅੱਜ ਅਸੀਂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਮੈਂ ਜ਼ਿਲ੍ਹੇ ਦਾ ਆਗੂ ਗੁਰਦੇਵ ਸਿੰਘ ਗੱਗੋਮਾਹਲ, ਜੋ ਅੱਜ ਭਲਾ ਪਿੰਡ ਦੇ ਵਿੱਚ ਸਾਡੇ ਸਾਰੇ ਕਿਸਾਨ ਸਾਥੀਆਂ ਨੇ ਇਕੱਠਿਆਂ ਹੋ ਕੇ, ਜੋ ਕਿ ਸਾਡੀ ਭਾਜਪਾ ਸਰਕਾਰ ਹੈ, ਜੋ ਸਾਡੇ ਉੱਤੇ ਜੋ ਅਤਿਆਚਾਰ ਕਰ ਰਹੀ ਆ, ਉਹਦੇ ਵਿਰੋਧ ਦੇ ਵਿੱਚ ਅਸੀਂ ਜੋ ਅੱਜ ਵੋਟਾਂ ਮੰਗਣ ਆ ਰਹੇ ਆ, ਜੋ ਤਰਨਜੀਤ ਸਿੰਘ ਸੰਧੂ, ਅਸੀਂ ਉਹਦਾ ਪੁਰਜ਼ੋਰ ਵਿਰੋਧ ਕਰ ਰਹੇ ਆ। ਉਹਦੇ ਨਾਲ ਜੋ ਅਮਰਪਾਲ ਸਿੰਘ ਜੀ ਅਜਨਾਲਾ ਬੋਨੀ, ਉਹ ਵੀ ਆ ਰਹੇ ਆ, ਜੋ ਕਿ ਕਿਸਾਨਾਂ ਦੇ ਨਾਲ ਸਰਾਸਰ ਧੱਕਾ ਕਰ ਰਹੇ ਆ। ਜਦ ਕਿ ਅੱਜ ਅਸੀਂ ਜਿਹੜਾ ਕੋਈ ਧਰਨਾ ਲਾਇਆ ਅਸੀਂ ਆਪਣੇ ਸ਼ੰਭੂ ਬਾਰਡਰ ਦੇ ਉੱਤੇ, ਜੋ ਸਟੇਸ਼ਨ ਦੇ ਉੱਤੇ, ਉੱਥੇ ਵੇਖੋ ਕਿ ਹਰ ਪਾਸਿਓਂ ਹੀ ਸਾਡੇ ਨਾਲ ਧੱਕੇਸ਼ਾਹੀ ਹੋ ਰਹੀ ਆ। ਸਾਡੇ ਹਰਿਆਣੇ ਦੇ ਤਿੰਨ ਕਿਸਾਨ ਜਿਹੜੇ ਆ, ਉਹ ਉਹਨਾਂ ਨੇ ਗ੍ਰਿਫਤਾਰ ਕੀਤੇ ਹੋਏ ਆ। ਉਹਦੇ ਵਿਰੋਧ ਵਿੱਚ ਅਸੀਂ ਸ਼ੰਭੂ ਰੇਲਵੇ ਸਟੇਸ਼ਨ ਰੋਕ ਕੇ ਬੈਠੇ ਆ ਤੇ ਉਹ ਉਹਨਾਂ ਨੂੰ ਛੱਡ ਨਹੀਂ ਰਹੇ। ਪਰ ਜਦ ਤੱਕ ਉਹ ਉਹਨਾਂ ਨੂੰ ਨਹੀਂ ਛੱਡਦੇ, ਓਨਾ ਚਿਰ ਤੱਕ ਸਾਡਾ ਉਹ ਧਰਨਾ ਜਾਰੀ ਰਹੂਗਾ। ਤੇ ਜਿਹੜੀ ਪੰਜਾਬ ਦੀ ਸਰਕਾਰ ਆ, ਇਹ ਵੀ ਸਾਡੇ ਹੱਕ 'ਚ ਨਹੀਂ ਚੱਲ ਰਹੀ। ਜਦ ਕਿ ਉਹ ਜਿਹੜਾ ਸਾਡਾ ਸ਼ੰਭੂ ਬਾਰਡਰ ਵਾਲਾ ਪੁਲ ਵਾ, ਉਹ ਸਾਡੀ ਪੰਜਾਬ ਦੀ ਧਰਤੀ ਤੇ ਆਉਂਦਾ ਵਾ ਤੇ ਪੰਜਾਬ ਦੀ ਧਰਤੀ ਦੇ ਉੱਤੇ ਹਰਿਆਣਾ ਸਰਕਾਰ ਨੇ ਸਾਡੇ ਨੇ ਹੱਥ ਗੋਲੇ ਚਲਾ ਕੇ, ਗੋਲੀਆਂ ਚਲਾ ਕੇ ਸਾਡੇ ਪੰਜਾਬ ਦੇ ਲੋਕਾਂ ਦੇ ਨਾਲ ਧੱਕਾ ਕੀਤਾ, ਜਦ ਕਿ ਸਾਡਾ ਪੰਜਾਬ ਦਾ ਕੋਈ ਵੀ ਸਿਆਸੀ ਧਿਰ ਅਜੇ ਤੱਕ ਕੋਈ ਉਹਦਾ ਬਿਆਨਬਾਜ਼ੀ ਨਹੀਂ ਆਈ ਕਿ ਕਿਸਾਨਾਂ ਨੂੰ ਹੱਕ ਮਿਲਣੇ ਚਾਹੀਦੇ ਆ। ਇਹ ਜਿਹੜਾ ਸਾਡਾ ਸੰਘਰਸ਼ ਚੱਲ ਰਿਹਾ ਵਾ, ਇਹ ਸਾਡਾ ਜਿਹੜਾ ਪਹਿਲੋਂ ਸੰਘਰਸ਼ ਆ, ਅਸੀਂ ਡਿਲੀਟ ਕੀਤਾ ਸੀਗਾ, ਜਦੋਂ ਕਿ ਇਹ ਸਰਕਾਰ ਨੇ ਐਮਐਸਪੀ ਦੀ ਗਾਰੰਟੀ, ਮੋਦੀ ਸਰਕਾਰ ਨੇ ਮੰਨੀ ਸੀਗੀ ਕਿ ਅਸੀਂ ਐਮਐਸਪੀ ਦੀ ਗਾਰੰਟੀ ਦੇਵਾਂਗੇ ਤੇ ਪੰਜ ਮੈਂਬਰੀ ਕਮੇਟੀ ਬਣਾ ਕੇ ਇਹ ਸਾਰਾ ਤੁਹਾਡੇ ਮਸਲੇ ਹੱਲ ਕਰਾਂਗੇ, ਜਿਹੜੇ ਸ਼ਹੀਦ ਪਰਿਵਾਰ ਆ ਉਹਨਾਂ ਵਾਸਤੇ ਜਗ੍ਹਾ ਦੇਵਾਂਗੇ ਤੇ ਉਹਨਾਂ ਨੂੰ ਅਸੀਂ ਰਹਿਣ ਆਪਣੇ ਉੱਥੇ ਜਗ੍ਹਾ ਬਣਾਉਣ ਵਾਸਤੇ ਸ਼ਹੀਦਾਂ ਦੀ।
ਜਗ੍ਹਾ ਦਿਆਂਗੇ, ਉਹ ਨਹੀਂ ਦਿੱਤੀ। ਲਖੀਮਪੁਰ ਖੀਰੀ ਦੇ ਵਿੱਚ ਜਿਹੜੇ ਸਾਡੇ ਸ਼ਹੀਦ ਹੋਏ ਕਿਸਾਨ ਤੇ ਇੱਕ ਪੱਤਰਕਾਰ, ਉਹਨਾਂ ਦੋਸ਼ੀਆਂ ਨੂੰ ਅਸ਼ੀਸ਼ ਮਿਸ਼ਰਾ ਜੋ ਅੱਜ ਵੀ ਮੰਤਰੀ ਮੰਡਲ ਦੇ ਵਿੱਚ ਹਾਜ਼ਰ ਆ, ਉਹਨਾਂ ਦੇ ਉੱਤੇ ਕੋਈ ਕਾਰਵਾਈ ਨਹੀਂ ਕੀਤੀ। ਇਹ ਅਸੀਂ ਦੋਹਰੇ ਪ੍ਰੋਟੈਸਟ ਇਸੇ ਕਰਕੇ ਦੋਵਾਂ ਫੋਰਮਾਂ ਵੱਲੋਂ ਇਹ ਵਿੱਢਿਆ ਗਿਆ ਵਾ। ਜਿੰਨਾ ਚਿਰ ਤੱਕ ਸਾਨੂੰ ਐਮਐਸਪੀ ਦੀ ਗਾਰੰਟੀ ਨਹੀਂ ਮਿਲਦੀ, ਇਹ ਜਿਹੜੇ ਸਾਡੇ ਉੱਤੇ ਜਿਹੜੇ ਇਹ ਧੱਕੇਸ਼ਾਹੀ ਕੀਤੀ ਆ, ਜਿਹੜੇ ਸਾਡੇ ਸ਼ਹੀਦਾਂ ਦਾ ਜਿਹੜੀ ਉਹਨਾਂ ਨੂੰ ਜੋ ਬਣਦੀ ਕਾਰਵਾਈ ਆ ਇਹਨਾਂ ਸਰਕਾਰ ਤੇ ਨਹੀਂ ਕੀਤੀ ਜਾਂਦੀ, ਜੋ ਯੂਪੀ ਦੇ ਵਿੱਚ ਲਖੀਮਪੁਰ ਖੀਰੀ ਦੇ ਵਿੱਚ ਹੋਇਆ ਵਾ, ਉਹਦਾ ਇਨਸਾਫ ਨਹੀਂ ਮਿਲਦਾ, ਓਨਾ ਚਿਰ ਅਸੀਂ ਆਪਣੀ ਜਿਹੜੀ ਇਹ ਸੰਘਰਸ਼ ਆ ਜਿਹੜਾ ਇਹ ਜਾਰੀ ਰੱਖਾਂਗੇ ਤੇ ਐਮਐਸਪੀ ਦੀ ਗਾਰੰਟੀ ਲੈ ਕੇ ਰਹਾਂਗੇ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੇ ਆਪਣੀ ਭਰਾਤਰੀ ਜਥੇਬੰਦੀਆਂ ਵੱਲੋਂ ਅੱਜ ਪਿੰਡ ਭਲਾ ਪਿੰਡ ਵਿਖੇ ਤਰਨਵੀਰ ਸਿੰਘ ਜੀ ਸੰਧੂ, ਜਿਹੜੇ ਕਿ ਆਪਣੇ ਇੱਥੋਂ ਐਮਪੀ ਕੈਂਡੀਡੇਟ ਨੇ ਬੀਜੇਪੀ, ਉਹਨਾਂ ਦੇ ਸਵਾਲ ਜਵਾਬ ਕਰਨ ਵਾਸਤੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਅੱਜ ਭੱਲੇ ਪਿੰਡ ਵਿੱਚ ਇਕੱਠੀ ਹੋਈ ਆ ਤੇ ਅਸੀਂ ਸ਼ਾਂਤਮਈ ਉਹਨਾਂ ਤੋਂ ਸਵਾਲ ਪੁੱਛਾਂਗੇ, ਜਿਹੜੇ ਕਿ ਸਰਕਾਰ ਨੇ ਮੰਨੀਆਂ ਹੋਈਆਂ ਮੰਗਾਂ ਲਾਗੂ ਨਹੀਂ ਕਰ ਰਹੀਆਂ। ਲਖੀਮਪੁਰ ਖੀਰੀ ਦੇ ਜਿਹੜੇ ਸ਼ਹੀਦ ਨੇ, ਉਹਨਾਂ ਨੂੰ ਅਜੇ ਤੱਕ ਇਨਸਾਫ ਨਹੀਂ ਮਿਲਿਆ ਤੇ ਸ਼ੁਭਕਰਨ ਨੂੰ ਖਨੌਰੀ ਬਾਰਡਰ ਤੇ ਸ਼ਹੀਦ ਕਰਨ ਵਾਲੇ ਤੇ ਉੱਥੇ ਸੌਵਾਂ ਨਾਲ ਟਰੈਕਟਰ ਤੇ ਗੱਡੀਆਂ ਭੰਨਣ ਵਾਲੇ ਬੀਜੇਪੀ ਦੇ ਗੁੰਡਿਆਂ ਬਾਰੇ, ਉਹਨਾਂ ਬਾਰੇ ਸਵਾਲ ਕਰਾਂਗੇ ਤੇ ਨਾਲ ਹੀ ਅਸੀਂ ਕਹਾਂਗੇ ਕਿ ਭਾਰਤ ਨੂੰ WTO ਚੋਂ ਬਾਹਰ ਕੀਤਾ ਜਾਵੇ। ਤੇ ਇਹ ਜਿੰਨੀਆਂ ਵੀ ਸਾਡੀਆਂ 12-13 ਮੰਗਾਂ ਦਾ ਵੇਖੋ ਜੀ ਬੈਨਰ ਫੜ ਕੇ ਖਲੋਤੇ ਆ ਇੱਥੇ, ਇਹਦੇ ਵਿੱਚ ਸਾਨੂੰ ਉਹ ਜਵਾਬ ਦੇਣ ਤੇ ਫਿਰ ਉਹ ਆਪਣਾ ਜੋ ਵੀ ਆਪਣੀ ਕੰਪੇਨ ਕਰਨੀ ਚਾਹੁੰਦੇ ਆ, ਕੰਪੇਨ ਕਰ ਸਕਦੇ ਨੇ। ਅਸੀਂ ਸ਼ਾਂਤਮਈ ਉਹਨਾਂ ਦੇ ਨਾਲ ਸਵਾਲਾਂ ਦੇ ਜਵਾਬ ਮੰਗਾਂਗੇ। ਵੇਖੋ ਉਹ ਸਾਨੂੰ ਸਵਾਲਾਂ ਦੇ ਜਵਾਬ ਅੱਜ ਦਿੰਦੇ ਆ ਜਾਂ ਨਹੀਂ ਦਿੰਦੇ। ਇਸ ਚੀਜ਼ ਤੇ ਜੇ ਉਹ ਸਾਡੇ ਸਵਾਲਾਂ ਦੇ ਜਵਾਬ ਨਹੀਂ ਦਿੰਦੇ ਤਾਂ ਅਸੀਂ ਸ਼ਾਂਤਮਈ ਪ੍ਰੋਟੈਸਟ ਕਰਾਂਗੇ। ਫਿਰ ਅਸੀਂ ਉਹਨਾਂ ਦਾ ਜਿੰਨਾ ਵੀ ਵਿਰੋਧ ਸਾਡੇ ਕੋਲ ਹੋ ਸਕੇ ਓਨਾ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।